ਪੰਜਾਬ ਪੰਜ ਚੀਜ਼ਾਂ ਨੇ ਬਰਬਾਦ ਕੀਤਾ ਹੋਇਆ।
ਕਿਹੜੀਆਂ?
ਇੱਕ ਤਾਂ ਤੁਹਾਨੂੰ ਮੋਟੇ ਤੌਰ ਤੇ ਮੋਰਲ ਜਿਹੜਾ ਆ ਕਿ ਅਸੀਂ ਫੁਕਰੇ ਆ ਸਾਰੇ ਹੀ, ਚਾਹੇ ਅਸੀਂ ਕਿਤੇ ਵੀ ਰਹਿੰਦੇ ਆ, ਸੁਣ ਲਓ।
ਪੰਜਾਬੀ।
ਹਾਂ, ਅਸੀਂ ਸ਼ੋਅ ਆਫ ਬਹੁਤ ਕਰਕੇ ਖੁਸ਼ ਹੁੰਦੇ ਆ। ਦੂਜਾ, ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਬ੍ਰਾਂਡਡ ਕੱਪੜੇ, ਵਿਆਹਾਂ ਦੇ ਖਰਚੇ, ਭੋਗਾਂ ਦੇ ਖਰਚੇ। ਪੰਜ ਚੀਜ਼ਾਂ ਨੇ ਤਬਾਹ ਕੀਤੇ ਪਏ ਆ। ਮੈਂ ਬਾਹਰ ਵੀ ਦੇਖਦਾ, ਵੱਡੀ ਗੱਡੀ ਕਾਹਦੇ ਲਈ ਰੱਖੀ ਹੈ? ਐਤਵਾਰ ਨੂੰ ਗੁਰਦੁਆਰੇ ਜਾਈਦਾ ਨਾ ਮੱਥਾ ਟੇਕਣ, ਵੀ ਛੋਟੀ ਤੇ ਵੀ ਟੇਕਿਆ ਜਾ ਸਕਦਾ, ਕਿਉਂਕਿ ਨਾਲ ਦੇ ਨੂੰ ਦਿਖਾਉਣੀ ਆ। ਸਾਡਾ ਹਾਲ ਇਹ ਆ, ਅਸੀਂ ਸ਼ੋਅ ਆਫ ਕਰਕੇ ਬੜਾ ਖੁਸ਼ ਹੁੰਦੇ ਹਾਂ। ਮੈਂ ਪਿੱਛੇ ਗੁਜਰਾਤ ਜਾ ਕੇ ਆਇਆ, ਉੱਥੇ ਲੋਕਾਂ ਦੇ ਵਿੱਚ ਮੈਂ ਦੇਖਿਆ ਉਹ ਐਡਾ ਕਾਰੋਬਾਰ, ਕੋਈ ਕਿਸੇ ਨੂੰ ਫੂਫਾ ਨਹੀਂ, ਆਮ ਸਾਦੀ ਰੋਟੀ, ਸਾਦਗੀ ਦੇ ਵਿੱਚ ਆ। ਮੈਂ ਮਮਤਾ ਬੈਨਰਜੀ ਦੇ ਘਰ ਗਏ ਅਸੀਂ, ਬੰਗਾਲ ਚੀਫ, ਕਿਉਂਕਿ ਪਹਿਲਾਂ ਯੂਥ ਕਾਂਗਰਸ ਦੀ ਵੀ ਸਾਡੀ ਨੇਤਾ ਰਹੀ ਹੈ। ਅਸੀਂ ਉਹਦੇ ਘਰੇ ਗਏ, ਉਹ ਐਂ ਰਹਿੰਦੀ ਹੈ ਜਿਵੇਂ ਆਮ ਕੁਆਟਰਾਂ ਜਿਹਾਂ 'ਚ ਤੇ ਜਿੱਥੇ ਆਮ ਸਾਡੇ ਤਾਂ ਬਸਤੀਆਂ ਕਹਿ ਲਓ, ਇਸ ਤਰ੍ਹਾਂ ਦਾ ਇਲਾਕਾ, ਉਹਦੇ ਵਿੱਚ ਉਹ ਰਹਿ ਰਹੀ ਹੈ, ਚੱਪਲ ਪਾ ਕੇ ਤੁਰੀ ਫਿਰਦੀ ਹੈ। ਯਾਰ, ਕੋਈ ਸਾਦਗੀ ਵੀ ਜੀਵਨ 'ਚ ਲੈ ਆਓ। ਜੀਵਨ 'ਚ ਸਾਦਗੀ ਹੋਊ, ਸਹਿਜ ਹੋਊ, ਸੱਚਾਈ ਹੋਊ, ਸਪਸ਼ਟਤਾ ਹੋਊ ਤੇ ਇੱਕ ਵਧੀਆ ਜੀਵਨ ਬਣੂਗਾ। ਤੇ ਉਹ ਜੀਵਨ ਨਹੀਂ ਵੀ ਅਸੀਂ ਕਿਸੇ ਕਿਸੇ ਦੇ ਲੋੜਵੰਦ ਲਈ ਵੀ ਖੜ੍ਹ ਜਾਈਏ, ਕਿਸੇ ਉਹਦੇ ਲਈ ਵੀ ਖੜ੍ਹ ਜਾਈਏ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਸਮਝਦਾ ਅੱਜ ਅਸੀਂ ਹੋਰ ਪਾਸੇ ਜਾ ਰਹੇ ਹਾਂ, ਸਾਡਾ ਪੰਜਾਬ ਹੋਰ ਪਾਸੇ ਜਾ ਰਿਹਾ। ਤੇ ਚਲੋ ਸਾਡੇ ਵਰਗੇ ਲੋਕਾਂ ਨੇ ਚਲੇ ਜਾਣਾ, ਸਾਲ, 2 ਸਾਲ, 4 ਸਾਲ ਚਲੇ ਜਾਵਾਂਗੇ, ਪਰ ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਨਾ ਕਿਤੇ ਮਾੜੀ ਮੋਟੀ ਸੱਚਾਈ ਹੋਵੇ, ਨੇਤਾਵਾਂ ਦੇ ਵਿੱਚ ਵੀ ਹੋਵੇ, ਪਰ ਲੋਕਾਂ ਦੇ ਵਿੱਚ ਵੀ ਹੋਵੇ। ਜੇ ਲੋਕ ਸੁਧਰ ਜਾਣ ਤਾਂ ਵੀ ਨੇਤਾ ਸੁਧਰ ਜਾਣਗੇ, ਤੇ ਸੁਧਰੇ ਹੋਏ ਜਾਂ ਅੱਛੇ ਲੋਕਾਂ ਨੂੰ। ਤੇ ਇੱਥੇ ਫਰੀਡਮ ਫਾਈਟਰ ਵੀ ਨੂੰ ਅਸੀਂ, ਮੈਨੂੰ ਯਾਦ ਆ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਤੇ ਮੈਂ ਸਿੱਧਵਾਂ ਬੇਟ ਚਲਿਆ ਗਿਆ। ਮੈਂ ਉਹਨਾਂ ਨੂੰ ਕਿਹਾ, ਯਾਰ ਇੱਥੇ ਕੋਈ ਪੁਰਾਣਾ ਕਾਂਗਰਸੀ, ਕੋਈ ਫਰੀਡਮ ਫਾਈਟਰ? ਉਹ ਕਹਿੰਦੇ ਜੀ ਇੱਕ ਪੰਡਿਤ ਜੀ ਨੇ ਪੁਰਾਣੇ, ਤੇ ਉਹ ਪਰ ਉਹ ਗਲ ਪੈਂਦੇ ਨੇ। ਮੈਂ ਕੋਈ ਗੱਲ ਨਹੀਂ, ਗਲ ਪੈ ਜਾਣ ਤਾਂ ਕੀ ਆ। ਮੈਂ ਕਿਹਾ ਪਰ ਮਿਲ ਕੇ ਆਉਣਾ। 95 ਦੀ ਗੱਲ ਸੁਣਾਉਣਾ। ਮੈਂ ਗਿਆ ਤੇ ਮੈਂ ਉਹਨਾਂ ਦੇ ਪੈਰਾਂ 'ਚ ਮੈਨੂੰ ਜਿਹੜਾ ਮੋਮੈਂਟੋ ਦਿੱਤਾ ਤੇ ਸ਼ਾਲ ਮੈਂ ਰੱਖਤੀ। ਮੈਨੂੰ ਕਹਿੰਦੇ ਕੌਣ ਆ ਬਈ? ਉਹ ਬਜ਼ੁਰਗ ਸੀ। ਮੈਂ ਕਿਹਾ ਜੀ ਮੈਂ ਤਾਂ ਯੂਥ ਕਾਂਗਰਸ ਦਾ ਵਰਕਰ ਹਾਂ ਤੇ ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ, ਤੁਸੀਂ ਫਰੀਡਮ ਫਾਈਟਰ ਹੋ, ਤੁਸੀਂ ਲੋਕਾਂ ਨੇ ਜੇਲ੍ਹਾਂ ਕੱਟੀਆਂ, ਤੁਹਾਡੀ ਦੇਸ਼ ਲਈ ਦੇਣ ਹੈ। ਮੈਨੂੰ ਕਹਿੰਦਾ ਇੱਥੇ ਹੋਰ ਵੀ ਕਈ ਨੇਤਾ ਜੇ ਤੁਰੇ ਫਿਰਦੇ, ਉਹ ਤਾਂ ਕਦੇ ਆਏ ਨਹੀਂ, ਤੂੰ ਬੜਾ ਆਇਆ ਮੈਨੂੰ। ਮੈਂ ਕਿਹਾ ਜੀ ਬਸ ਮੇਰੇ ਮਨ ਦੀ ਭਾਵਨਾ ਵੀ ਮੈਂ ਤਾਂ ਤੁਹਾਡੇ ਦਰਸ਼ਨ, ਤੇ ਮੈਂ ਕਿਹਾ ਆਹ ਮੇਰਾ ਸਵੀਕਾਰ ਕਰਿਓ। ਮੈਂ ਸ਼ਾਲ ਉਹਨਾਂ ਤੇ ਐਂ ਓੜ੍ਹਤੀ ਤੇ ਉਹ ਮੋਮੈਂਟੋ ਰੱਖਤਾ। ਮੈਨੂੰ ਇੱਕ ਸ਼ਬਦ ਮੈਨੂੰ ਯਾਦ ਆ, ਮੈਨੂੰ ਕਹਿੰਦੇ ਜਦ ਅੰਗਰੇਜ਼ਾਂ ਦਾ ਰਾਜ ਸੀ, ਅਸੀਂ ਕਹਿੰਦੇ ਸੀ ਬਈ ਆਪ ਬਦਾਮ ਖਾਂਦੇ ਆ ਤੇ ਸਾਨੂੰ ਖਾਣ ਨੂੰ ਛੋਲੇ ਮਿਲਦੇ ਆ। ਕਹਿੰਦਾ ਹੁਣ ਆਪਣੇ ਵਾਲਾ ਆ ਗਿਆ, ਹੁਣ ਛੋਲੇ ਵੀ ਨਹੀਂ ਮਿਲਦੇ। ਆਹ ਮੈਨੂੰ ਉਹਨਾਂ ਦੇ ਸ਼ਬਦ ਨੇ ਜਿਹੜੇ ਯਾਦ ਨੇ। ਮੇਰਾ ਮਤਲਬ ਮੈਂ ਕਹਿੰਦਾ ਵੀ ਕਿਸਾਨ ਵਰਗੀ ਕਿਰਤ ਨਹੀਂ ਕਿਸੇ ਦੀ, ਤੇ ਅੱਜ ਕਿਸਾਨੀ ਨੂੰ ਯਾਰ ਸਾਂਭਣ ਦੀ ਲੋੜ ਹੈ। ਅਸੀਂ ਕਿਸਾਨੀ ਨਾਲ ਵੀ ਮਜ਼ਾਕ, ਅਸੀਂ ਇੰਡਸਟਰੀ ਨਾਲ ਵੀ। ਅੱਜ ਪੰਜਾਬ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੇ ਲੋਕ ਤੰਗ ਨੇ, ਸਾਰੇ ਵਰਗਾਂ ਦੇ। ਤੁਸੀਂ ਮੈਂ ਨਾ ਪਿੰਡ ਨੂੰ ਇਕਾਈ ਬਣਾ ਕੇ ਅਸੀਂ ਪਿੰਡ ਦੇ ਯੂਥ ਨੂੰ ਇਕੱਠਾ ਕਰੀਏ। ਕਿਸੇ ਪਿੰਡ ਚਲੇ ਜਾਓ, ਪੰਜਾਬ ਦੇ 12,800 ਪਿੰਡ ਨੇ, ਕਿਸੇ ਪਿੰਡ ਜਾ ਕੇ ਉੱਥੇ ਯੂਥ ਨਾਲ ਕਿਤੇ ਮਾੜਾ ਜਿਹਾ ਗੱਲ ਤਾਂ ਕਰ ਲਓ ਨੇੜੇ ਹੋ ਕੇ। 100-150 ਮੁੰਡਾ ਇਕੱਠਾ ਕਰੋ ਪਿੰਡ ਦਾ, ਉਹਨੂੰ ਪੁੱਛੋ ਵੀ ਤੈਨੂੰ ਕੀ ਤਕਲੀਫ ਆ, ਤੂੰ ਕੀ ਚਾਹੁੰਦਾ, ਤੂੰ ਕਰਦਾ ਕੀ ਆ, ਕਰਨਾ ਕੀ ਚਾਹੁੰਦਾ, ਵਿਹਲਾ ਵਾਂ ਤਾਂ ਵਿਹਲੇ ਹੋਣ ਦੀ ਵੀ ਸਜ਼ਾ ਮੈਂ ਤਾਂ ਕਹਿੰਦਾ ਇਹ ਵੀ ਮਿਲੇ। ਇਹ ਥੋੜ੍ਹਾ ਵੀ ਮਿਸਟਰ ਡੇ ਬਣ ਕੇ ਤੁਰੇ ਫਿਰੋ। ਵਿਹਲਾ ਵੀ ਕਿਉਂ ਹੋਵੇ ਵਿਹਲਾ? ਤੁਸੀਂ ਪੁੱਛੋ ਜਿਹੜੇ ਕੈਨੇਡਾ ਤੋਂ ਆਉਂਦੇ ਨੇ, ਜਿਹੜੇ ਅਮਰੀਕਾ ਤੋਂ ਆਉਂਦੇ ਨੇ, ਤੇ ਉਹ ਲੋਕ ਉੱਥੇ, ਮੈਂ ਅੱਜ ਚੱਲਿਆ, ਮੈਂ ਤਾਂ 20 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਉਹਨਾਂ ਕੋਲੇ ਮਿੰਟ ਮਿੰਟ ਜਦ ਕਿਤੇ ਉਹ ਫ੍ਰੀ ਹੁੰਦੇ ਨੇ ਤਾਂ ਕਈ ਵਾਰ ਤਾਂ ਮਸ਼ੀਨ ਜਿਹੀ ਲੱਗੀ ਹੁੰਦੀ ਹੈ ਫੋਨ 'ਤੇ ਕਿ ਉਹ ਲੋਕ ਕੰਮ ਕਰਦੇ ਨੇ, ਉਹ ਲੋਕ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਨੇ, ਬਿਜ਼ੀ ਨੇ। ਅਸੀਂ ਇੱਥੇ ਆਏ ਦੇ ਕੋਟ ਪੈਂਟ ਦੇਖਦੇ ਹਾਂ, ਪਰ ਉੱਥੇ ਜਿਹੜਾ ਉਹਨਾਂ ਦਾ ਕੰਮ ਆ ਸਾਨੂੰ ਉਹ ਵੀ ਦੇਖਣਾ ਚਾਹੀਦਾ। ਤੇ ਅਸੀਂ ਇੱਥੇ ਵਿਹਲੇ, ਅਸੀਂ ਬਾਪੂ ਦੀ ਜ਼ਮੀਨ ਦੇਖ ਕੇ ਹੀ ਚੌੜੇ ਹੋਏ ਫਿਰਦੇ ਹਾਂ, ਤੇ ਅਸੀਂ ਥਾਰ ਲੈ ਲਈ ਜਾਂ ਫਲਾਨੀ ਲੈ ਲਈ, ਅਸੀਂ ਮੌਲਾਂ 'ਚ ਘੁੰਮ ਲਏ। ਯਾਰ ਇਹ ਨਹੀਂ, ਸਾਡੇ ਹੱਥਾਂ ਨੂੰ ਕੰਮ ਚਾਹੀਦਾ ਤੇ ਕੰਮ ਕਰਨਾ ਕੁਛ ਨੂੰ ਤਾਂ ਚਾਹੀਦਾ, ਕੁਛ ਕੰਮ ਦੇ ਸਕਦੇ ਨੇ ਜਿਹੜੇ 150 ਕਿੱਲੇ ਦੇ ਮਾਲਕ ਨੇ ਉਹ। ਤੁਸੀਂ ਇਹ ਦੇਖੋ, ਇੱਥੇ ਤੁਹਾਡੇ ਹੀ ਚੈਨਲ 'ਤੇ ਮੈਂ ਸਟੋਰੀ ਸੁਣੀ ਹੈ ਕਿਤੇ ਖਰੜ ਦੇ ਕੋਲੇ ਉਹ ਮੁੰਡੇ ਨੇ ਬਾਹਰ ਜਾਣ ਦਾ ਉਸ ਕੋ ਵੀ ਕੋਰਸ ਕੀਤਾ ਤੇ ਉਹ ਕਿਤੇ ਰਹਿ ਗਿਆ, ਜਿਹੜੀ ਉਹ ਕੀ ਉਹ ਕਰਦੇ ਆ ਹਾਂ, ਆਈਲੈਟਸ ਵਗੈਰਾ, ਆਈਲੈਟਸ ਦੇ ਵਿੱਚੋਂ ਰਹਿ ਗਿਆ ਤੇ ਉਹਨੇ ਸਬਜ਼ੀ ਦਾ ਕੰਮ ਸ਼ੁਰੂ ਕਰ ਲਿਆ।
ਆਇਲਸ।
ਹੁਣ ਉਹ ਕਹਿੰਦਾ ਮੇਰੇ ਕੋਲੇ ਆਈਲੈਟਸ ਵਾਲੇ ਕੰਮ ਕਰਦੇ ਆ, ਜਿਨ੍ਹਾਂ ਨੇ ਆਈਲੈਟਸ ਪਾਸ ਕੀਤੀ ਆ, ਉਹ ਕਹਿੰਦਾ ਉਹ ਮੇਰੇ ਕੋਲੇ ਕੰਮ ਕਰ। ਯਾਰ ਰੌਲਾ ਤਾਂ ਐਂ ਕਰਕੇ ਦਿਖਾਓ ਉਹ ਬੱਚਿਆਂ ਨੂੰ। ਮੈਂ ਤਾਂ ਗਲਵੱਕੜੀ 'ਚ ਲੈਂਦਾ, ਮੈਨੂੰ ਜਿਹੜਾ ਕੰਮ ਕਰਦਾ ਚੰਗਾ ਲੱਗਦਾ, ਜਿਹੜਾ ਮੁੰਡਾ ਜਿਹਦੇ ਡੌਲੇ ਬਣੇ ਮੈਨੂੰ ਉਹ ਚੰਗਾ ਲੱਗਦਾ, ਜਿਹੜਾ ਸਿਹਤ ਦਾ ਧਿਆਨ ਰੱਖਦਾ ਉਹ ਵਧੀਆ ਮੁੰਡਾ। ਤੇ ਯਾਰ ਬੱਚੇ ਕੌਣ? ਬੱਚੇ ਇਕੱਲੇ ਇਹ ਨਹੀਂ ਹੁੰਦੇ ਵੀ ਘਰ ਵਾਲੀ ਦੇ ਤੁਹਾਡੀ ਦੇ ਪੇਟ ਚੋਂ ਜਨਮੇ ਤੇ ਬੱਚੇ। ਤੁਸੀਂ ਵੀ ਸਾਡੇ ਹੋ, ਤੁਸੀਂ ਵੀ ਸਾਡੇ ਬੱਚੇ ਹੋ। ਯਾਰ ਪੰਜਾਬ ਜਵਾਨ ਹੋਵੇ, ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਦੇ ਚਿਹਰੇ ਤੇ ਮੁਸਕਰਾਹਟ ਹੋਵੇ, ਇਹ ਚਾਹੁੰਦੇ ਆ, ਦਿਲੋਂ ਚਾਹੁੰਦੇ ਆ।
ਰਵਨੀਤ ਸਿੰਘ ਬਿੱਟੂ ਦੇ ਨਾਲ ਤੁਹਾਡੀ ਬਹੁਤ ਨੇੜਤਾ ਸੀਗੀ, ਹੁਣ ਉਹ ਬੀਜੇਪੀ ਦੇ ਵਿੱਚ ਚਲੇ ਗਏ ਨੇ। ਜਿਵੇਂ ਉਹਨਾਂ ਦੀ ਪਿਛੋਕੜ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਨਾਲ ਲਿੰਕਡ ਸੀਗੇ, ਕੀ ਇਹ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਲੈਵਲ ਵੱਡਾ ਚਾਹੀਦਾ ਸੀਗਾ, ਇਸ ਕਰਕੇ ਬੀਜੇਪੀ ਦੇ ਵਿੱਚ ਚਲੇ ਗਏ, ਜਾਂ ਹੋਰ ਕਾਰਨ ਸੀਗੇ ਵੀ ਕਾਂਗਰਸ ਤੋਂ ਨਾਰਾਜ਼ ਸੀਗੇ ਉਹ?
ਗੱਲ ਇਹ ਹੈ ਕਿ ਵਾਰੀ ਲੱਡੂ ਚੰਗਾ ਨਹੀਂ ਲੱਗਦਾ, ਅਗਲਾ ਕਹਿੰਦਾ ਰਸਗੁੱਲਾ ਖਾਈਏ, ਉਦੋਂ ਨਹੀਂ ਤਾਂ ਉਹ ਦੂਜੀ ਰਸ ਮਲਾਈ ਖਾਈਏ। ਇਹ ਪੋਲੀਟਿਕਸ ਦੇ ਵਿੱਚ ਵੀ ਅੱਜ ਕੱਲ੍ਹ ਐਂ ਸਵਾਦ ਚੱਲਦੇ ਨੇ, ਕਿਉਂਕਿ ਹੁਣ ਇੱਕ ਪਾਸੇ ਕਿਸੇ ਨੂੰ ਸਰਕਾਰ ਦਾ, ਕਿਸੇ ਨੂੰ ਉਹ ਆ, ਜਦ ਕਿ ਮੈਂ ਸਮਝਦਾ 2-3 ਵਾਰੀ MP ਬਣਾਇਆ ਕਾਂਗਰਸ ਪਾਰਟੀ ਨੇ, ਪਰ ਚਲੋ ਮੇਰਾ ਕਿਉਂਕਿ ਉਹ ਉਸ ਪਰਿਵਾਰ ਨਾਲ ਉਹਦੇ ਨਾਲ ਸਾਰਾ ਠੀਕ ਹੈ, ਤੇ ਜੋ ਹੁਣ ਉਹਨਾਂ ਲੋਕਾਂ ਦੀ ਸੋਚ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਉਹ ਆਪਦੇ ਹਿਸਾਬ ਨਾਲ ਪੋਲੀਟਿਕਸ ਕਰਦੇ ਨੇ।
ਅਸੀਂ ਲੋਕ ਆਪਦੇ ਹਿਸਾਬ ਨਾਲ ਕਰਦੇ ਹਾਂ, ਉਹਨਾਂ ਦੇ ਦਾਦਾ ਜੀ ਆਪਦੇ ਹਿਸਾਬ ਨਾਲ ਕਰਦੇ ਸੀ।
ਅੱਛਾ, ਇੱਕ ਹੋਰ ਸਵਾਲ ਸੀਗਾ ਕਿ ਤੁਸੀਂ ਜਿਹੜੇ ਬੱਚਿਆਂ ਦੀ ਲੋਹੜੀ ਮਨਾਉਂਦੇ, ਲੜਕੀਆਂ ਦੀ ਲੋਹੜੀ ਮਨਾਉਂਦੇ ਹੋ, ਤਾਂ ਇਸ ਦੇ ਨਾਲ ਨਾਲ ਇੱਕ ਹੋਰ ਤੁਸੀਂ ਵਿਸ਼ੇਸ਼ ਪ੍ਰੋਗਰਾਮ ਕਰਦੇ ਹੋ ਕਿ ਵੱਖ-ਵੱਖ ਵਰਗ ਦੇ ਲੋਕ ਨੇ, ਉਹਨਾਂ ਨੂੰ ਗੋਲਡ ਮੈਡਲ ਦਿੱਤੇ ਜਾਂਦੇ ਨੇ, ਕਿ ਉਹ ਪਿਓਰ ਗੋਲਡ ਦੇ ਮੈਡਲ ਹੁੰਦੇ ਨੇ?
ਉਹ ਗੱਲ ਇਹ ਹੈ ਜੀ, ਮੈਂ ਤੁਹਾਨੂੰ ਦੱਸਦਾ, 1900 ਤਕਰੀਬਨ 93 ਤੋਂ ਜਗਦੇਵ ਸਿੰਘ ਜੱਸੋਵਾਲ ਮੇਰੇ ਸਾਰੇ ਫੀਲਡਾਂ ਦੇ ਗੁਰੂ ਨੇ, ਜਗਦੇਵ ਸਿੰਘ ਜੱਸੋਵਾਲ। ਤੇ ਜਗਦੇਵ ਸਿੰਘ ਜੱਸੋਵਾਲ ਨੇ ਇੱਕ ਦਿਨ ਅਸੀਂ ਬੈਠੇ ਕਿਹਾ ਕਿ ਯਾਰ ਲੋਹੜੀ ਅਸੀਂ ਲੜਕਿਆਂ ਦੀ ਕਿਉਂ ਮਨਾਉਂਦੇ ਆ, ਲੜਕੀਆਂ ਦੀ ਕਿਉਂ ਨਹੀਂ ਮਨਾਉਂਦੇ? ਕਿੱਥੇ ਲਿਖਿਆ ਵੀ ਲੜਕੀਆਂ ਦੀ ਲੋਹੜੀ ਨਾ ਮਨਾਈਏ? ਜਿਹੜਾ ਜੀਵ ਇਸ ਦੁਨੀਆ ਤੇ ਆਇਆ ਉਹਨੂੰ welcome ਕਹਿਣਾ ਹੀ ਲੋਹੜੀ ਹੈ। ਜਿਹੜਾ ਬੱਚਾ ਆਇਆ, ਅਸੀਂ ਯਾਰ ਜੇ ਬੇਟੀ ਪੈਦਾ ਹੋ ਗਈ, ਅਸੀਂ ਉਹਦੇ ਜਨਮ ਲੈਣ ਤੇ ਕਹੀਏ ਵੀ ਤੇਰੇ ਨਾਲ ਅਸੀਂ ਵਿਤਕਰਾ ਸ਼ੁਰੂ ਕਰ ਦਈਏ ਵੀ ਤੂੰ ਬੇਟੀ ਆ ਗਈ ਆ। ਤੇ ਉਹ ਵੀ ਸਮਾਂ ਸੀ, ਮੈਂ ਸਮਝਦਾ ਤੁਸੀਂ ਸਾਡਾ ਸਮਾਜ ਦੇਖੋ ਕੈਸਾ ਕਿ ਅੱਜ ਕੱਲ੍ਹ ਹੁਣ ਤਾਂ ਲਿਖਿਆ ਵੀ ਉਹ ਟੈਸਟ ਨਹੀਂ ਕੀਤੇ ਜਾਂਦੇ, ਤਾਂ ਉਹ ਟੈਸਟਾਂ ਦੇ ਉਹਦੇ ਕਿਵੇਂ ਬੱਚਿਆਂ ਦੇ ਅਸੀਂ ਕਾਤਲ ਹਾਂ, ਅਸੀਂ ਮਾਂ ਬਾਪ ਕਾਤਲ ਬਣ ਜਾਂਦੇ ਨੇ। ਤੇ ਉਹ ਬੱਚੀ ਜੰਮਦੀ ਨੂੰ ਕਿ ਉਹਦੇ ਮੂੰਹ ਨੂੰ ਗੁੜ ਲਾਤਾ, ਹੱਥ 'ਚ ਪੂਣੀ ਫੜਾਤੀ, ਗੁੜ ਖਾਈ ਪੂਣੀ ਕੱਤੀ ਆਪਣਾ ਆਈ ਵੀਰੇ ਨੂੰ ਕੱਤੀ, ਵੀ ਵੀਰਾ ਚਾਹੀਦਾ ਸਾਨੂੰ ਤਾਂ ਹੈਂ। ਤੇ ਕੁੜੀ ਆਈ, ਕੁੜੀ ਜੰਮਦੀ ਮਾਰ ਦੇਣੀ। ਯਾਰ ਅਸੀਂ ਇਹੋ ਜਿਹੇ ਦਰਿੰਦੇ ਵੀ ਸੀਗੇ ਤੇ ਹੁਣ ਵੀ ਹੈਗੇ ਆ ਕਿਤੇ ਨਾ ਕਿਤੇ।
ਦੱਬ ਦਿੰਦੇ ਸੀ ਕਹਿੰਦੇ ਪਹਿਲਾਂ।
ਤੇ ਦੱਬ ਦਿੰਦੇ। ਤੇ ਮਹਾਰਾਜਾ ਰਣਜੀਤ ਸਿੰਘ ਦੱਬੀ ਹੋਈ ਚੋਂ ਹੀ ਪੈਦਾ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਉਹ ਫੇਰ ਪੈਦਾ ਹੋ ਜਾਂਦੇ ਨੇ, ਉਹ ਜਿਹਨੂੰ ਦੱਬਤਾ ਸੀ ਨਾ ਬਈ ਮਾਰਨ ਲਈ, ਤੇ ਉਹ ਫੇਰ ਪੈਦਾ ਹੋ ਗਏ। ਇੱਥੇ ਸਾਡੇ ਗੁਆਂਢ ਸੀ ਇੱਕ ਲਲਤੋਂ ਪਿੰਡ ਤੋਂ ਲੜਕੀ, ਤੇ ਉਹ 7 ਕੁੜੀਆਂ ਹੋ ਗਈਆਂ ਮਾਰਤੀਆਂ, ਤੇ ਉਹ 8ਵੀਂ ਕਹਿੰਦੇ ਵੀ ਚੰਗੀ ਜਿਵੇਂ ਹੁੰਦਾ ਬੱਚੇ ਦਾ ਪਿਆਰਾ ਲੱਗਦਾ, ਤੇ ਉਹ ਰੱਖ ਲਈ, ਤੇ ਹੁਣ ਉਹਨੇ ਸਾਰੇ ਟੱਬਰ ਹੀ ਤਾਰਤੇ, ਪੇਕੇ ਸਹੁਰੇ ਸਾਰੇ ਹੀ ਤਾਰਤੇ। ਇਹ ਤਾਂ ਇਹ ਅਸੀਂ ਜਦ ਕਿਸਮਤਾਂ ਦੇ ਮਾਲਕ ਬਣ ਜਾਂਦੇ ਨਾ ਬੱਚਿਆਂ ਦੀ ਜਾਂ ਘਰ ਦੀ, ਜਾਂ ਇਹ ਸਮਝਦੇ ਹਾਂ। ਹੁਣ ਕੱਲ੍ਹ ਕੋਈ ਲੁਧਿਆਣੇ ਦੀ ਸਟੋਰੀ ਚੱਲ ਰਹੀ ਸੀ, ਤੇ ਬੇਟਾ ਡਾਕਟਰ ਹੈ, ਤੇ ਮਾਂ ਨੂੰ ਕਹਿੰਦਾ ਆ ਜਾ ਮਾਂ ਤੈਨੂੰ ਮੈਂ ਘੁਮਾ ਕੇ ਲਿਆਉਣਾ, ਤੇ ਉਹ ਬਿਰਧ ਆਸ਼ਰਮ ਛੱਡ ਕੇ ਆਉਂਦਾ। ਇਹੋ ਜਿਹੇ ਬੇਟੇ ਵੀ ਹੈਗੇ ਨੇ। ਇਹੋ ਜਿਹੇ ਦਿਨ ਤੋਂ ਮੈਂ ਸਮਝਦਾ ਵੀ ਇਹਨਾਂ ਦੇ ਘਰਾਂ ਜਾ ਕੇ ਮੂਹਰੇ ਬੈਠ ਕੇ ਇਹਨਾਂ ਦਾ ਲੋਕਾਂ 'ਚ ਜਲੂਸ ਕੱਢਣਾ ਚਾਹੀਦਾ ਇਹਨਾਂ ਲੋਕਾਂ ਦਾ। ਯਾਰ ਜੇ ਮਾਂ ਦੀ ਰੋਟੀ ਭਾਰੀ ਆ, ਤੂੰ ਇਹ ਧਰਤੀ 'ਤੇ ਕਾਹਦੇ ਲਈ ਆਇਆ ਜੇ ਤੈਨੂੰ ਮਾਂ ਦੀ ਰੋਟੀ ਭਾਰੀ ਲੱਗਦੀ ਆ? ਉਹ ਮਾਂ ਜਿਹਨੇ ਤੇਰੀ ਖਾਤਰ ਕੀ ਕੀ ਕੀਤਾ, ਉਹ ਮਾਂ ਬਾਪ ਕੀ ਕੀ ਕਰਦੇ ਨੇ, ਤੁਹਾਨੂੰ ਮਾਂ ਤੇ ਬਾਪ ਦੀ ਰੋਟੀ ਭਾਰੀ ਹੋਵੇ। ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਤਾਂ ਸਾਡਾ ਤਾਂ ਲੰਗਰ ਟਰੰਪ ਨੇ ਵੀ ਬੋਲਦੇ ਨੇ ਕਿਹਾ ਜਿੱਥੇ ਗੁਰਦੁਆਰਾ ਉੱਥੇ ਲੋਕ ਭੁੱਖੇ ਨਹੀਂ ਮਰ ਸਕਦੇ, ਹੈਂ ਉਹ ਭਾਸ਼ਣ 'ਚ ਕਿਹਾ। ਤੇ ਯਾਰ ਅਸੀਂ ਘਰ 'ਚ ਮਾਂ ਬਾਪ ਨੂੰ ਭੁੱਖੇ ਰੱਖੀਏ ਤੇ ਫਿਰ ਸਾਡੇ ਨਾਲੋਂ ਐਡਾ ਦਰਿੰਦਾ ਕਿਹੜਾ ਹੋ ਸਕਦਾ?
ਕਿਸ ਪਾਸੇ ਨੂੰ ਜਾ ਰਹੇ ਹਾਂ ਅਸੀਂ?
ਤੇ ਫਿਰ ਉਹ ਗੋਲਡ ਮੈਡਲ ਵਾਲੀ ਗੱਲਬਾਤ ਕੀ ਹੈ ਕਿ ਪੱਕਾ ਸੋਨੇ ਦਾ ਹੀ ਮੈਡਲ ਹੁੰਦਾ ਉਹ?
ਹਾਂ, ਉਹ ਅਸੀਂ ਗੱਲ ਇਹ ਹੈ ਜੀ, ਮੈਂ 100% ਸੋਨੇ ਦਾ, ਮੈਂ ਤੁਹਾਨੂੰ ਸੁਨਿਆਰੇ ਦਾ ਵੀ ਐਡਰੈਸ ਦੇ ਦੇਣਾ। ਤੇ ਉਹ ਕੰਡਾ ਸਾਡੇ ਬਣਾਉਂਦਾ ਰਿਹਾ ਬਹੁਤ ਦੇਰ।
<laughs>
ਫਿਰ ਆ ਰਵਿੰਦਰ ਰੰਗੂ ਵਾਲਾ, ਜਿਹੜਾ ਖੁਦ ਸੱਭਿਆਚਾਰ ਨਾਲ ਸੰਬੰਧਿਤ ਹੈ, ਭੰਗੜੇ ਦਾ ਕੋਚ ਹੈ ਤੇ ਬੜਾ ਵੱਡਾ, ਉਹ ਵੀ ਬਣਾਉਂਦਾ ਰਿਹਾ, ਕਿਉਂਕਿ ਉਹਦਾ ਇਹ ਬਰਾਦਰੀ ਵੀ ਹੈ ਤੇ ਕਾਰੋਬਾਰ ਵੀ ਹੈ, ਉਹ ਵੀ ਬਣਾਉਂਦਾ ਰਿਹਾ।
ਹੂੰ ਹੂੰ ਹੂੰ
ਇੱਥੇ ਫੁਆਰੇ ਵਾਲੇ ਚੌਂਕ 'ਚ ਮੈਂ ਤੁਹਾਨੂੰ ਦੱਸਿਆ ਵੀ ਉੱਧਰੋਂ ਤਾਂ ਮੈਂ 3.5 ਲੱਖ ਰੁਪਇਆ ਮੈਡਲ ਵਾਲੇ ਦਾ ਦੇਣਾ ਸੀ, ਕਿਉਂਕਿ ਮੇਰੀ ਜੇਬ 'ਚ 1.5 ਲੱਖ ਰੁਪਇਆ ਸੀ, 2 ਲੱਖ ਮੈਂ ਮੰਗ ਮੰਗ ਕੇ ਦੇ ਰਿਹਾ।
ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਾਂ ਵੀ ਘੱਟੋ ਘੱਟ 300 350 ਮੈਡਲ ਦੇਖ ਲਓ, ਕਿਲੋਆਂ 'ਚ ਲਾਈਏ ਤਾਂ ਮੈਨੂੰ ਉਹਦਾ 3.5 ਕਿਲੋ ਤਾਂ ਹੋ ਹੀ ਗਿਆ ਨਾ, 3.5 ਕਿਲੋ ਸੋਨਾ ਹੋ ਗਿਆ।
ਹੂੰ ਹੂੰ
ਮੈਨੂੰ ਕਦੇ ਇੱਕ ਜਾਂ ਦੋ ਦਾ ਹੋ ਸਕਦਾ ਸ਼ਾਇਦ ਭੁਲੇਖੇ ਭਲੂਖੇ ਨੇ ਕਿਸੇ ਨੇ ਧੰਨਵਾਦ ਕਰਤਾ ਹੋਵੇ, ਕਦੇ ਕਿਸੇ ਨੇ ਦੂਜੇ ਦਿਨ ਨਹੀਂ ਕਿਹਾ ਵੀ ਤੂੰ ਕੱਲ੍ਹ ਸਾਡੇ 65,000 ਦਾ ਗੋਲਡ ਮੈਡਲ ਪਾਇਆ, ਤੇਰਾ ਧੰਨਵਾਦ।
ਹੂੰ। ਨਹੀਂ ਬਾਬਾ ਜੀ, ਫਿਰ ਇਹ ਤਾਂ ਫਿਰ ਇੱਕ ਲਾਲਚ ਹੋ ਗਿਆ ਨਾ ਵੀ ਧੰਨਵਾਦ ਦੇ ਲਈ।
ਨਹੀਂ, ਲਾਲਚ ਨਹੀਂ, ਨੋ ਨੋ, ਇਨਸਾਨੀਅਤ।
ਹੂੰ ਹੂੰ
ਜੇ ਤੁਸੀਂ thank you ਨਹੀਂ ਕਰਨ ਜਾਣਦੇ, ਯਾਰ ਗੋਰੇ ਲਾਲਚ ਕਰਦੇ ਆ, ਉਹ ਤੁਹਾਡਾ thank you ਕਰ।
ਹੂੰ ਹੂੰ। ਅੱਛਾ, ਉਹ ਲੈ ਕੇ ਉਸ ਤੋਂ ਬਾਅਦ ਸਿੱਧਾ ਨਿਕਲ ਜਾਂਦੇ ਆ।
ਤੁਸੀਂ ਮੇਰੀ ਗੱਲ ਸਨਮਾਨ ਦਿੰਦੇ ਹੋ, ਅਸੀਂ ਸਨਮਾਨ ਦਿੰਦੇ ਹਾਂ।
ਹੂੰ
ਮੰਨ ਲਓ ਅਸੀਂ ਕਹਿੰਦੇ ਵੀ ਤੁਸੀਂ ਪੱਤਰਕਾਰਤਾ 'ਚ ਬਹੁਤ ਵਧੀਆ, ਮੈਂ ਤੁਹਾਨੂੰ ਕੋਈ ਚੀਜ਼ ਦਿੰਦਾ, ਯਾਰ ਜੇ ਤੁਸੀਂ ਕਹੋ ਵੀ ਕੋਈ ਨਾ ਤਾਂ ਦੇਤੀ ਠੀਕ ਆ, ਤਾਂ ਮੈਨੂੰ ਵਧੀਆ, ਪਰ ਮੈਂ ਨਹੀਂ ਤੇਰਾ ਧੰਨਵਾਦ ਕਰਨਾ।
ਹੂੰ ਹੂੰ
ਫਿਰ ਇਹ ਦੱਸਦੇ ਵੀ ਇਹ ਧੰਨਵਾਦ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਹੂੰ ਹੂੰ।
ਧੰਨਵਾਦ, thanks, ਸ਼ੁਕਰੀਆ, ਇਹੋ ਜਿਹੇ ਸ਼ਬਦ ਨੇ ਅਸੀਂ ਸੁਸਾਇਟੀ 'ਚੋਂ ਗਾਇਬ ਕਰਤੇ।
ਜੀ। ਹੂੰ
ਅਸੀਂ ਧੰਨਵਾਦ ਜਾਣਦੇ ਨਹੀਂ ਕੀ ਹੁੰਦਾ। ਤੁਸੀਂ ਗੋਰੇ ਦੇਖੋ, ਉਹ ਸਮਾਈਲ ਦਿੰਦੇ ਨੇ, ਅਸੀਂ ਸਾਰਾ ਦਿਨ ਹੀ ਮੂੰਹ ਚੜਾਈ ਤੁਰੇ ਫਿਰਦੇ ਰਹਿੰਦੇ ਹਾਂ, ਹਰ ਨਾਲ ਹੀ ਲੜੇ ਹੁੰਦੇ ਹਾਂ।
ਹੂੰ ਹੂੰ
ਕਿਤੇ ਅਸੀਂ ਵੀ ਖੁਸ਼ ਰਹੀਏ, ਖੁਸ਼ ਰਹੋਗੇ ਅੱਧੀਆਂ ਤਾਂ ਬਿਮਾਰੀਆਂ ਭੱਜਣਗੀਆਂ।
ਹੂੰ
ਹੈਂ ਜੀ, ਹਾਸੇ ਵੰਡੋ, ਖੁਸ਼ੀਆਂ ਵੰਡੋ, ਪਿਆਰ ਵੰਡੋ, ਸਤਿਕਾਰ ਵੰਡੋ, ਜਿੰਨਾ ਵੰਡੋਗੇ ਉਨਾ ਹੀ ਵਧੀਆ ਖੁਸ਼ ਮਿਲੇ, ਵਧੀਆ ਹੋਏ।
ਹੂੰ
ਆ ਮੈਂ ਹੁਣੇ ਪੜ੍ਹ ਰਿਹਾ ਸੀ ਅਕਾਲੀ ਨੇਤਾ ਦਾ ਨਾ ਉਹਦਾ ਤੇਜਾ ਸਿੰਘ ਸੁਤੰਤਰ ਦਾ ਅੱਜ ਦੇ ਅਖਬਾਰ 'ਤੇ,
ਹੂੰ
ਉਹਨਾਂ ਦੀ ਪਾਰਲੀਮੈਂਟ 'ਤੇ ਡੈਥ ਹੋਈ ਤੇ ਝੋਲੇ 'ਚੋਂ ਦੋ ਰੋਟੀਆਂ ਨਿਕਲੀਆਂ ਜਿਹੜੀਆਂ ਅਚਾਰ ਨਾਲ ਖਾਣ ਵਾਲੇ। ਅੱਜ ਲਾਲ ਬਹਾਦਰ ਸ਼ਾਸਤਰੀ ਦੀ ਗੱਲ ਕਰੀਏ, ਉਹ ਜਿਸ ਦਿਨ ਪ੍ਰਾਈਮ ਮਿਨਿਸਟਰ ਦੀ ਸਹੁੰ ਚੁੱਕਣ ਗਏ, ਉਹਨਾਂ ਦਾ ਕਾਲਰ ਫਟਿਆ ਹੋਇਆ ਸੀ।
ਹੂੰ
ਜਦ ਉਹਨਾਂ ਨੂੰ ਉਹ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਨੂੰ ਰੋਜ਼ਾਨਾ ਦੇ 30 ਰੁਪਈਏ ਮਿਲਦੇ ਸੀ। ਉਹਨਾਂ ਦੀ ਵਾਈਫ ਉਹਨਾਂ ਦੀ ਖਬਰ ਲੈਣ ਲਈ ਗਈ, ਮਿਲਣ ਗਈ, ਤਾਂ ਉਹ ਪੁੱਛ ਰਿਹਾ ਵੀ ਘਰ ਦਾ ਕੀ ਹਾਲ ਹੈ। ਉਹ ਕਹਿੰਦੀ ਜੀ 30 ਰੁਪਈਏ ਰੋਜ਼ ਦੇ ਮਿਲਦੇ ਨੇ, ਮੈਂ 25 ਖਰਚਾ ਆ ਜਾਂਦਾ, 5 ਬਚਾ ਲੈਂਦੀ ਹਾਂ।
ਹੂੰ।
ਉਹਨੇ ਜੇਲ੍ਹ ਸੁਪਰਡੈਂਟ ਨੂੰ ਜੋ ਵੀ ਅਥਾਰਟੀ ਸੀ ਚਿੱਠੀ ਲਿਖੀ ਕਿ ਮੈਨੂੰ 25 ਦਿੱਤੇ।